ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gurparsad। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਸਤਸੰਗੀ ਜਨੋ, ਆਪਾਂ ਨੂੰ ਸਾਰਿਆਂ ਨੂੰ ਸ਼ਬਦ ਗੁਰੂ ਦੀ ਵਿਚਾਰ ਨਾਲ ਜੁੜਨ ਦਾ ਜੋ ਕਿ ਸੁਭਾਗਾ ਸਮਾਂ ਬਖਸ਼ਿਸ਼ ਹੋਇਆ ਹੈ। ਆਓ ਜੀ, ਪਾਵਨ ਬਾਣੀ ਗਉੜੀ ਬਾਵਨ ਅੱਖਰੀ ਦੇ ਜੋ ਕਿ ਦਸ ਸ਼ਲੋਕ ਗੁਰੂ ਜੀ ਦੀ ਕਿਰਪਾ ਦੁਆਰਾ ਸ਼ਬਦ ਵਿਚਾਰ ਰਾਹੀਂ ਸਮਝੇ ਜਾ ਚੁੱਕੇ ਹੈ। ਗਿਆਰਾਂ ਨੰਬਰ ਸ਼ਲੋਕ ਪੜ੍ਹਨ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਭੈਣ ਭਾਈ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਭ ਤੋਂ ਪਹਿਲਾਂ ਗਿਆਰਾਂ ਨੰਬਰ ਸ਼ਲੋਕ ਦਾ ਜੋ ਪਾਵਨ ਪਾਠ ਹੈ, ਉਹ ਸਰਵਣ ਕਰੀਏ ਜੀ। ਉਪਰੰਤ ਜੋ ਕਿ ਪਾਵਨ ਸ਼ਬਦ ਵਿਚਾਰ ਦੌਰਾਨ ਇਸ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰਾਂਗੇ। ਸੋ ਬੇਨਤੀ ਪ੍ਰਵਾਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੀ ਦੁਰਗੰਧ ਸਿਉ ਨਾਨਕ ਮਾਇਆ ਬੰਧ। ਪੌੜੀ। ਲਾ ਲਪਟ ਵਿਖੈ ਰਸ ਰਾਤੀ, ਅਹੰ ਬੁੱਧ ਮਾਇਆ ਮਦ ਮਾਤੀ। ਯਾ ਮਾਇਆ ਮਹਿ ਜਨਮਹਿ ਮਰਨਾ, ਜਿਉ ਜਿਉ ਹੁਕਮ ਤਿਵੈ ਤਿਉ ਕਰਨਾ। ਕੋ ਊਨ ਨਾ ਕੋ ਪੂਰਾ, ਕੋ ਸੁਘਰ ਨਾ ਕੋ ਮੂਰਾ। ਜਿਤ ਜਿਤ ਲਾਵਹੁ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਜਿਤ ਜਿਤ ਲਾਵਹੁ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ।
ਇਹ ਪਾਵਨ ਸ਼ਬਦ ਗੁਰੂ ਅਰਜਨ ਦੇਵ ਸਾਹਿਬ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਆਪਾਂ ਜੀ ਸ਼ਲੋਕ ਸਰਵਣ ਕੀਤਾ ਹੈ। ਸ਼ਲੋਕ ਇੱਕ ਛੰਦ ਨੂੰ ਕਹਿੰਦੇ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਬੰਦੇ ਨੂੰ ਉੱਚੀ ਅਵਸਥਾ ਦੀ ਪ੍ਰਾਪਤੀ ਹੋਣ ਤੋਂ ਜੋ ਵਿੱਚ ਰੁਕਾਵਟ ਪਾਉਂਦੇ ਹੈ, ਉਹ ਲਾਲਚ ਰੁਕਾਵਟ ਪਾਉਂਦਾ ਹੈ, ਝੂਠ ਰੁਕਾਵਟ ਪਾਉਂਦਾ ਹੈ, ਵਿਸ਼ੇ ਵਿਕਾਰ ਜਦੋਂ ਬੰਦਾ ਉਹਨਾਂ 'ਚ ਫਸ ਜਾਂਦਾ ਹੈ, ਉਦੋਂ ਬੰਦਾ ਜਿਹੜਾ ਹੈ ਉੱਚੀ ਅਵਸਥਾ ਪ੍ਰਾਪਤ ਨਹੀਂ ਕਰ ਸਕਦਾ। ਮਹਾਰਾਜ ਜੀ ਕਹਿੰਦੇ, ਲਾਲਚ, ਝੂਠ, ਵਿਕਾਰ, ਮੋਹ, ਵਿਆਪਕ ਮੂੜੇ ਅੰਧ। ਗੁਰੂ ਦੇ ਗਿਆਨ ਤੋਂ ਜਿਹੜਾ ਸੱਖਣਾ ਪ੍ਰਾਣੀ ਹੈ, ਜਿਹਦੀ ਝੋਲੀ 'ਚ ਗੁਰੂ ਕਾ ਗਿਆਨ ਨਹੀਂ ਹੈ, ਪੰਜਵੇਂ ਪਾਤਸ਼ਾਹ ਕਹਿੰਦੇ ਉਹਨੂੰ ਮੱਲੋ ਮੱਲੀ ਲਾਲਚ ਆ ਚੰਬੜਦਾ ਹੈ। ਉਹ ਫਿਰ ਕਿਸੇ ਦੇ ਹੱਕ ਖਾਣ ਵਾਸਤੇ ਦੌੜਦਾ ਹੁੰਦਾ ਹੈ। ਜਿਹਦੀ ਝੋਲੀ 'ਚ ਗੁਰੂ ਦਾ ਗਿਆਨ ਨਹੀਂ ਹੈ, ਪਾਤਸ਼ਾਹ ਜੀ ਕਹਿੰਦੇ ਉਹ ਬੰਦਾ ਝੂਠ ਬੋਲਣ ਵਾਸਤੇ ਯਤਨ ਕਰਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਂ ਝੂਠ ਬੋਲ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂ। ਹਾਲਾਂਕਿ ਜਿੱਤ ਸੱਚਾਈ ਦੀ ਹੁੰਦੀ ਹੈ, ਵਿਕਾਰ ਭੋਗਦਾ ਹੈ, ਕਾਮ, ਕ੍ਰੋਧ, ਲੋਭ, ਹੰਕਾਰ, ਮੋਹ ਦੇ ਵਿੱਚ ਫਸਿਆ ਹੁੰਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਇਹ ਉਦੋਂ ਹੀ ਬੰਦੇ ਨੂੰ ਆਪਣੇ ਜਾਲ ਦੇ ਵਿੱਚ ਜਕੜ ਲੈਂਦੇ ਹੈ ਜਦੋਂ ਪ੍ਰਾਣੀ ਦੇ ਕੋਲ ਗੁਰੂ ਕਾ ਗਿਆਨ ਨਹੀਂ ਹੁੰਦਾ, ਪ੍ਰਾਣੀ ਗੁਰੂ ਦੇ ਗਿਆਨ ਤੋਂ ਸੱਖਣਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ, ਲਾਗ ਪਰੀ ਦੁਰਗੰਧ ਸਿਉ ਨਾਨਕ ਮਾਇਆ ਬੰਧ। ਉਹ ਫਿਰ ਪ੍ਰਾਣੀ ਮਾਇਆ ਦੇ ਬੰਧਨਾਂ ਦੇ ਵਿੱਚ ਫਸਿਆ, ਕਹਿੰਦੇ ਉਹ ਮਾੜੇ ਕੰਮਾਂ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਦੁਰਗੰਧ ਮਾੜੇ ਕੰਮ, ਜਿੱਥੋਂ ਉਹਦੀ ਬੇਇੱਜ਼ਤੀ ਹੋਣੀ ਹੋਵੇ, ਜਿੱਥੋਂ ਉਹਦੀ ਝੋਲੀ 'ਚ ਫਟਕਾਰਾਂ ਪੈਣੀਆਂ ਹੋਣ, ਬੰਦਾ ਬਸ ਉਸੇ ਕੰਮ 'ਤੇ ਲੱਗਿਆ ਰਹਿੰਦਾ। ਉਹਨੂੰ ਕੋਈ ਰੋਕਦਾ ਹੋਵੇ ਵੀ ਤੂੰ ਮਾੜਾ ਕੰਮ ਹੀ ਨਾ ਕਰ, ਮਾੜੇ ਕੰਮ ਤੋਂ ਰੋਕਣ ਵਾਲਾ ਬੰਦਾ ਤਜਰਬਾ ਕਰ ਲਿਓ, ਉਸ ਪ੍ਰਾਣੀ ਨੂੰ ਜ਼ਹਿਰ ਵਰਗਾ ਲੱਗਦਾ ਹੈ ਵੀ ਇਹ ਮੈਨੂੰ ਰੋਕਦਾ ਕਿਉਂ ਹੈ।
ਕਾਰਨ ਕੀ ਹੈ? ਬਾਣੀ ਦੇ ਨਾਲ ਟੁੱਟਿਆ, ਗੁਰੂ ਦੇ ਨਾਲ ਟੁੱਟਿਆ ਹੈ। ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ, ਮਾਇਆ ਦੇ ਵਿੱਚ ਫਸਿਆ ਹੈ, ਮਾੜੇ ਕੰਮ ਕਰਦਾ ਹੈ। ਇਹਨੂੰ ਮਾੜੇ ਕੰਮ ਤੋਂ ਸੂਗ ਨਹੀਂ ਆਉਂਦੀ, ਮਾੜੇ ਕੰਮ ਕਰਨ ਲੱਗਾ ਸੰਗਦਾ ਨਹੀਂ, ਸਗੋਂ ਮਾੜੇ ਕੰਮ ਕਰਕੇ ਆਪਣੀ ਵਡਿਆਈ ਸਮਝਦਾ ਹੈ। ਅਗਿਆਨਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ ਮਾੜੇ ਦਿਨਾਂ ਦੀ ਇਹ ਨਿਸ਼ਾਨੀ ਹੈ। ਪੌੜੀ ਲੱਲਾ ਲਪਟ ਬਿਖੈ ਰਸ ਰਾਤੀ, ਅਹੰ ਬੁੱਧ ਮਾਇਆ ਮਦ ਮਾਤੇ। ਕਹਿਣ ਲੱਗੇ ਲੱਲਾ ਅੱਖਰ ਵਰਤ ਕੇ ਪਾਤਸ਼ਾਹ ਜੀ ਕਹਿੰਦੇ ਇਹੋ ਜਿਹੇ ਪ੍ਰਾਣੀ ਮਾਇਆ ਰੂਪੀ ਜ਼ਹਿਰ ਦੇ ਵਿੱਚ, ਬਿਖੈ ਤੋਂ ਭਾਵ ਜ਼ਹਿਰ, ਉਹਦੇ ਨਸ਼ੇ ਵਿੱਚ ਰੱਤੇ ਰਹਿੰਦੇ ਆ, ਮਸਤ ਰਹਿੰਦੇ ਆ। ਮਾਇਆ ਦਾ ਨਸ਼ਾ ਬੜਾ ਚੰਦਰਾ ਹੈ। ਸਾਰਾ ਸੰਸਾਰ ਮਾਇਆ ਦੇ ਵਿੱਚ ਮਸਤ ਹੋਇਆ ਹੈ। ਇੱਥੇ ਇਨਸਾਨੀਅਤ ਦਾ ਚੇਤਾ ਭੁੱਲ ਜਾਂਦਾ ਹੈ, ਰਿਸ਼ਤੇ ਖਤਮ ਹੋ ਜਾਂਦੇ ਹੈ ਅਤੇ ਮਾਇਆ ਮਨੁੱਖ ਨੂੰ ਇੱਥੋਂ ਤੱਕ ਗੇਰ ਦਿੰਦੀ ਹੈ ਕਿ ਉਹ ਬੰਦਾ ਅਖਵਾਉਣ ਦਾ ਹੱਕਦਾਰ ਨਹੀਂ ਰਹਿੰਦਾ। ਅਹੰ ਬੁੱਧ ਮਾਇਆ ਮਦ ਮਾਤੇ, ਹੰਕਾਰੀ ਮਤ ਦੇ ਵਿੱਚ ਜਦੋਂ ਪ੍ਰਾਣੀ ਮਸਤ ਰਹਿੰਦੇ ਆ, ਹੰਕਾਰ ਦਾ ਨਸ਼ਾ, ਰਾਜ ਭਾਗ ਦਾ ਨਸ਼ਾ, ਜਾਇਦਾਦ ਦਾ ਨਸ਼ਾ, ਉੱਚੀ ਜਾਤ ਦਾ ਨਸ਼ਾ, ਇਹ ਨਸ਼ਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਆ ਮਾਇਆ ਮਹਿ ਜਨਮੈ ਮਰਨਾ, ਕਹਿੰਦੇ ਇਹ ਇੱਕ ਮਾਇਆ ਹੈ, ਇਹਦੇ ਵਿੱਚ ਰਹਿ ਕੇ ਮਨੁੱਖ ਜਨਮ ਮਰਨ ਦੇ ਚੱਕਰ ਦੇ ਵਿੱਚ ਪਿਆ ਰਹਿੰਦਾ ਹੈ। ਕਦੇ ਵੀ ਐਸੇ ਮਨੁੱਖ ਦੀ ਮੁਕਤੀ ਨਹੀਂ ਹੁੰਦੀ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਜੰਮ ਪਿਆ ਮਰ ਗਿਆ, ਜੰਮ ਪਿਆ ਮਰ ਗਿਆ, ਐ ਚੱਲੀ ਜਾਂਦਾ ਹੈ। ਪਾਤਸ਼ਾਹ ਕਹਿੰਦੇ ਪਰ ਗੱਲ ਇਹ ਹੈ, ਇਹਦੇ ਵੀ ਵੱਸ ਦੀ ਗੱਲ ਨਹੀਂ, ਕਿਉਂਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ। ਜਿਉ ਜਿਉ ਹੁਕਮ ਤਿਵੈਂ ਤਿਉ ਕਰਨਾ, ਜਿਵੇਂ ਵੀ ਪ੍ਰਾਣੀ ਤੇ ਉਸ ਮਾਲਕ ਦਾ ਹੁਕਮ ਵਰਤ ਰਿਹਾ ਹੈ, ਪ੍ਰਾਣੀ ਨੂੰ ਉਸੇ ਤਰ੍ਹਾਂ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਦਾ ਹੁਕਮ ਜਿਉਣ ਵਾਸਤੇ ਮਾਲਕ ਕਰਦਾ ਇਸ ਪ੍ਰਾਣੀ ਨੂੰ, ਉਸੇ ਤਰ੍ਹਾਂ ਦੀ ਜ਼ਿੰਦਗੀ ਜਿਉਂਦਾ ਹੈ।
ਕਿਹਦਾ ਚਿੱਤ ਕਰਦਾ ਮੈਂ ਲਾਹਨਤ ਲਵਾਂ, ਕਿਹਦਾ ਚਿੱਤ ਕਰਦਾ ਮੈਂ ਲੋਕਾਂ ਤੋਂ ਨੀਵੀਂ ਪਾ ਕੇ ਖੜ੍ਹਾਂ? ਕੌਣ ਕਹਿੰਦਾ ਹੈ ਕਿ ਲੋਕ ਮੈਨੂੰ ਮਾੜਾ ਕਹਿਣ? ਪਰ ਹੁਕਮ ਰੱਬ ਦਾ ਵਰਤਦਾ ਹੈ। ਜਿਉ ਜਿਉ ਹੁਕਮ ਤਿਵੈ ਤਿਉ ਕਰਨਾ, ਕੋਈ ਊਨ ਨਾ ਕੋ ਪੂਰਾ। ਇਸ ਸੰਸਾਰ ਤੇ ਜਿਹੜਾ ਕਿਸੇ ਗੱਲੋਂ ਥਿੜਕ ਗਿਆ, ਲੋਕ ਉਹਨੂੰ ਘਟੀਆ ਕਹਿਣ ਲੱਗ ਜਾਂਦੇ ਆ। ਅਤੇ ਕਈ ਵਾਰ ਮਨੁੱਖ ਆਪਣੇ ਆਪ ਨੂੰ ਬੜਾ ਤਨਾੜ, ਆਪਣੇ ਆਪ ਨੂੰ ਪਹੁੰਚਿਆ ਹੋਇਆ ਸਮਝਣ ਲੱਗ ਜਾਂਦਾ। ਹੋਰ ਨਹੀਂ ਤਾਂ ਬੰਦਾ ਹੀ ਕਹਿੰਦਾ ਮੈਂ ਪੂਰਾ ਭਗਤ ਬਣ ਗਿਆ, ਮੈਂ ਬੰਦਗੀ ਵਾਲਾ ਬਣ ਗਿਆ, ਮੈਂ ਸੰਤ ਬਣ ਗਿਆ, ਮੈਂ ਭਗਤ ਬਣ ਗਿਆ। ਕੋ ਊਨ ਨਾ ਕੋ ਪੂਰਾ, ਕੋਈ ਇੱਥੇ ਕਿਸੇ ਤੋਂ ਘੱਟ ਨਹੀਂ ਅਖਵਾਉਂਦਾ ਤੇ ਕੋਈ ਪਰਮਾਤਮਾ ਤੋਂ ਬਿਨਾਂ ਇੱਥੇ ਪੂਰਾ ਨਹੀਂ, ਪੂਰਾ ਪਰਮਾਤਮਾ ਹੈ। ਪਾਤਸ਼ਾਹ ਜੀ ਕਹਿੰਦੇ ਕੋ ਸੁਘਰ ਨਾ ਕੋ ਮੂਰਾ। ਜਿਸ ਮਨੁੱਖ ਕੋਲੇ ਚਾਰ ਰੁਪਈਏ ਇਕੱਠੇ ਹੋ ਜਾਂਦੇ, ਉਹ ਕਹਿੰਦਾ ਮੈਂ ਬਹੁਤ ਸਿਆਣਾ। ਤੇ ਜਿਸ ਨੇ ਜਾਇਦਾਦ ਗਵਾ ਲਈ ਹੁੰਦੀ ਹੈ, ਪੁੱਠੇ ਪਾਸੇ ਤੁਰ ਪੈਂਦਾ ਹੈ, ਉਹਨੂੰ ਲੋਕ ਮੂਰਖ ਕਹਿੰਦੇ ਆ। ਮੂਰਾ ਦਾ ਮਤਲਬ ਮੂਰਖ। ਪੰਜਵੇਂ ਪਾਤਸ਼ਾਹ ਕਹਿੰਦੇ ਨਹੀਂ, ਇਸ ਸੰਸਾਰ ਤੇ ਨਾ ਤਾਂ ਕੋਈ ਸਿਆਣਾ ਤੇ ਨਾ ਕੋਈ ਮੂਰਖ ਹੈ। ਹੇ ਪਾਤਸ਼ਾਹ, ਜਿਤ ਜਿਤ ਲਾਵਹੁ ਤਿਤ ਤਿਤ ਲੱਗਣਾ। ਹੇ ਪਾਤਸ਼ਾਹ ਜੀ, ਇਹ ਸਾਰੀ ਤੇਰੀ ਕਿਰਪਾ ਹੈ। ਜਿੱਥੇ ਵੀ ਜਿਸ ਜੀ ਨੂੰ ਤਲਾਉਣਾ ਹੈ, ਜਿਤ ਜਿਤ ਲਾਵਹੁ ਤਿਤ ਤਿਤ ਲੱਗਣਾ। ਜਿੱਥੇ ਵੀ ਜੀ ਨੂੰ ਲਾ ਦੇਣਾ ਹੈ, ਕਿਸੇ ਨੂੰ ਚੰਗੇ ਪਾਸੇ, ਕਿਸੇ ਨੂੰ ਮਾੜੇ ਪਾਸੇ, ਕਿਸੇ ਨੂੰ ਚੁਗਲੀ ਕਰਨ ਵਾਸਤੇ, ਕਿਸੇ ਨੂੰ ਬੰਦਗੀ ਕਰਨ ਵਾਸਤੇ, ਜਿੱਥੇ ਲਾਉਣਾ ਉੱਥੇ ਲੱਗ ਜਾਂਦਾ ਹੈ। ਬੰਦੇ ਦੇ ਵਾਸਤੇ ਕੋਈ ਗੱਲ ਨਹੀਂ। ਨਾਨਕ ਠਾਕੁਰ ਸਦਾ ਅਲਿਪਨਾ। ਹੇ ਨਾਨਕ, ਉਸ ਮਾਲਕ ਦੀ ਖੇਡ ਵੇਖੋ, ਸਾਰੇ ਜੀਆਂ ਵਿੱਚ ਬੈਠ ਕੇ ਕੱਲੇ ਕੱਲੇ ਪ੍ਰਾਣੀ ਨੂੰ ਮੇਰਾ ਮਾਲਕ ਪ੍ਰੇਰਦਾ ਹੈ ਕਿਸੇ ਪਾਸੇ ਜਾਣ ਵਾਸਤੇ, ਕਿਸੇ ਨੂੰ ਮਾੜੇ ਪਾਸੇ ਜਾਣ ਵਾਸਤੇ, ਕਿਸੇ ਨੂੰ ਚੰਗੇ ਪਾਸੇ ਜਾਣ ਵਾਸਤੇ। ਨਾਨਕ ਠਾਕੁਰ ਸਦਾ ਅਲਿਪਨਾ, ਰਹਿੰਦਾ ਵੀ ਵਿੱਚ ਸਾਰਿਆਂ ਦੇ ਹੈ, ਪ੍ਰੇਰਦਾ ਵੀ ਆਪ ਹੈ ਤੇ ਨਿਰਲੇਪ ਵੀ ਰਹਿੰਦਾ ਹੈ। ਇਸ ਕਰਕੇ ਉਹਨੂੰ ਬੇਅੰਤ ਆਖਿਆ। ਉਸ ਬੇਅੰਤ ਪ੍ਰਭੂ ਦਾ ਪੰਜਵੇਂ ਪਾਤਸ਼ਾਹ ਕਹਿੰਦੇ ਕੋਈ ਅੰਤ ਨਹੀਂ ਹੈ। ਸੋ ਉਹਦੀਆਂ ਉਹੀ ਜਾਣਦਾ ਹੈ, ਉਹਦੀ ਮਾਲਕ ਦੀ ਮਰਜ਼ੀ ਹੈ, ਜੋ ਕਰ ਰਿਹਾ ਹੈ ਉਹ ਹੋ ਰਿਹਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ।
ਸ਼ਬਦ ਵਿਚਾਰ ਦੌਰਾਨ ਅਨੇਕ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਹੈ। ਗੁਰੂ ਜੀ ਤੋਂ ਤੇ ਸੰਗਤ ਤੋਂ ਮਾਫੀ ਮੰਗਦੇ ਹਾਂ। ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।